ਸਤਿ ਸ੍ਰੀ ਅਕਾਲ ਜੀ ਸਾਡੇ ਭਰਾਵਾਂ ਨੂੰ ਸਾਰਿਆਂ ਨੂੰ। ਜਿਵੇਂ ਕਿ ਅੱਜ ਕੱਲ੍ਹ ਹੜ੍ਹ ਦੇ ਕਰਕੇ ਬਹੁਤ ਲੋਕ ਤੰਗ ਹੋ ਰਹੇ ਨੇ। ਉਹਨਾਂ ਨੇ ਪੰਜ ਸੌ ਬੰਦੇ ਦਾ ਲੰਗਰ, ਤੁਸੀਂ ਦੇਖੋ ਬਈ, ਦੋ ਦਿਨਾਂ ਦੇ ਲੱਗੇ ਹੋਣੇ, ਦੋ ਦਿਨਾਂ 'ਚ ਮਸਾਂ ਪੰਜ ਸੌ ਬੰਦੇ ਦਾ ਲੰਗਰ ਬਣਦਾ ਹੈ। ਪਰ ਦੇਖੋ ਯਾਰ ਤੁਸੀਂ, ਗੁਲਾਬ ਨੇ ਆਪਦੀ ਹਵਾ ਦੇ ਮਾਰੇ ਨੇ ਚੱਕੀ ਕਿਸ਼ਤੀਆਂ ਚਾਰੇ ਕਿਸ਼ਤੀਆਂ ਚੱਕ ਕੇ ਲੋਕਾਂ ਨੂੰ ਪੰਜ ਪੰਜ ਸੌ, ਮੈਨੂੰ ਲੱਗਦਾ ਜ਼ੋਰ ਮਾਰ ਕੇ ਦਸ ਹਜ਼ਾਰ ਰੁਪਏ ਵੰਡਿਆ ਹੋਣਾ। ਜਿਹੜੇ ਯਾਰ ਤੁਸੀਂ ਦੇਖੋ ਦੋ ਦਿਨਾਂ ਦੇ ਲੰਗਰ ਬਣਾਉਣ ਵਾਸਤੇ ਤਿਆਰ ਸੀਗੇ, ਲੰਗਰ ਬਣਾ ਕੇ ਲਿਆਂਦਾ ਪੰਜ ਸੌ ਜਣੇ ਦਾ। ਇਹ ਬਸ ਯਾਰ ਕਲਾਕਾਰ ਬਸ ਆਪਦੀ ਹਵਾ ਜੀ ਤੁਰੇ ਫਿਰਦੇ ਨੇ, ਆਏ ਹਵਾ ਕਰਕੇ ਬਾਗੇ ਨਾਲ ਸਿਕਿਉਰਿਟੀ ਗਾਰਡ ਲਿਆਏ। ਇਹ ਯਾਰ ਕੋਈ ਬੰਦਿਆਂ ਵਾਲੀ ਗੱਲ ਤਾਂ ਨਹੀਂ ਹੈਗੀ ਬਈ ਯਾਰ।
ਬੰਦਿਆਂ 'ਚ ਤਾਂ ਖੜ੍ਹਦੇ ਹੀ ਨਹੀਂ ਬਾਈ, ਬੰਦਿਆਂ 'ਚ ਤਾਂ ਖੜ੍ਹਦੇ ਹੀ ਨਹੀਂ ਗੇ। ਆਉਂਦੇ ਨੇ ਬੰਦੇ ਉੱਧਰ ਹੁੰਦੇ ਨੇ, ਆਪ ਕਿਸ਼ਤੀ 'ਤੇ ਘੁੰਮਦੇ ਫਿਰਦੇ ਨੇ, ਫੋਟੋਆਂ ਖਿਚਾਉਣ ਦੇ ਮਾਰੇ ਆ ਜਾਂਦੇ ਬਾਈ।
ਹਾਂ, ਤੁਸੀਂ ਦੇਖੋ ਯਾਰ, ਜਿਵੇਂ ਮਨਕੀਰਤ ਔਲਖ ਹੈ, ਮਨਕੀਰਤ ਹੁਣ ਆਪਣੇ ਨਾਲ ਖੜਾ ਨਾ ਕਿਸਾਨਾਂ ਨਾਲ।
ਹਾਂ ਹਾਂ ਹਾਂ।
ਪੰਜ ਸੌ ਕਿੰਨੇ ਦਿੱਤੇ ਸੀ ਉਹਨੇ ਪੈਸੇ?
ਪੰਜ ਕਰੋੜ ਰੁਪਈਆ, ਪੰਜ ਕਰੋੜ ਰੁਪਈਆ।
ਪੰਜ ਕਰੋੜ, ਪੰਜ ਕਰੋੜ ਰੁਪਈਏ ਦਾ ਸਹਾਰਾ ਲਵਾਇਆ। ਯਾਰ ਪੰਜ ਪੰਜ ਦਸ ਦਸ ਹਜ਼ਾਰ ਵੰਡ ਕੇ ਕੀ ਹੋ ਜਾਊਗਾ?
ਬਿਲਕੁਲ। ਹੂੰ।
ਜਾਂ ਤਾਂ ਸਾਲਾ ਕੋਈ ਪੰਜ ਕਰੋੜ।
ਇਹਦਾ ਜ਼ਰੂਰ ਚੀਜ਼ ਦਿਓ ਜ਼ਰੂਰਤ ਦੀ, ਬਾਕੀ ਅ- ਅਸਲ ਟਾਈਮ ਦਾ ਪਤਾ ਤਾਂ ਉਦੋਂ ਲੱਗੂਗਾ ਜਦੋਂ ਪਾਣੀ ਉਤਰ ਗਿਆ।
ਹਾਂ,
ਜਿਸ ਜ਼ਮੀਨਾਂ ਪੱਧਰ ਕਰਨ ਵਾਲੀਆਂ ਪਈਆਂ ਬਾਈ, ਉਹ ਕਿੰਨੀਆਂ ਔਖੀਆਂ ਹੋਣਗੀਆਂ।
ਕਿਸੇ ਦੇ ਜਿਹੜੇ ਘਰ ਡਿੱਗ ਗਏ ਉਹ ਬਣਾ ਕੇ ਦਿਓ।
ਹਾਂ, ਘਰ ਡਿੱਗੇ, ਘਰਾਂ ਚੋਂ ਮਿੱਟੀ ਕੱਢਣੀ ਬਈ ਕਿੰਨੀ ਔਖੀ ਹੈ, ਬਾਅਦ ਦਾ ਬਾਅਦ ਚ ਲੱਗੂਗਾ।
ਤੁਸੀਂ ਹੁਣ ਆਏ ਦੇਖੋ, ਪੰਜਾਬ ਦੇ ਸੀਐਮ ਸਾਹਿਬ ਨੂੰ ਐਂ ਚਾਹੀਦਾ ਵੀ ਆ ਕੇ ਲੋਕਾਂ 'ਚ ਖੜ।
ਬਿਲਕੁਲ
ਉਹ ਪਤਾ ਨਹੀਂ ਪਤੰਦਰ ਕਿੱਧਰ ਉੱਡਿਆ ਫਿਰਦਾ।
ਬਿਲਕੁਲ। ਕਿੱਥੇ ਤੁਰਿਆ ਫਿਰਦਾ। ਹਾਂ, ਅਤੇ ਹੋਰ ਸੁਣੋ ਤੁਸੀਂ, ਜਿਹੜਾ ਆਪਣਾ ਆਹ ਕੀ ਨਾਮ ਉਹਦਾ, ਨਾਨਕਸਰ ਗੁਰਦੁਆਰਾ, ਉੱਥੋਂ ਬਹੁਤ ਬਈ ਲੰਗਰ ਟਰੱਕਾਂ ਦੇ ਟਰੱਕ ਭਰ ਕੇ ਆਈ ਜਾਂਦਾ।
ਹਾਂਜੀ, ਆਈ ਜਾਂਦੇ ਨੇ, ਵਾਧੂ ਹੈ।
ਲੰਗਰ ਤਾਂ ਵਾਧੂ ਹੈ, ਪਰ ਗਾਹਾਂ ਪਹੁੰਚਾਉਣ ਵਾਲਾ ਤਾਂ ਕੋਈ ਨਹੀਂ ਹੈਗਾ, ਅੱਗੇ ਪਹੁੰਚਦਾ ਨਹੀਂ ਕਈ ਘਰਾਂ ਦੇ ਵਿੱਚ, ਬਹੁਤ ਔਖੇ ਨੇ ਲੋਕ ਬਾਈ।
ਆਪਾਂ
ਉਰੇ ਗੱਲਾਂ ਬਹਿ ਕੇ ਕਰਨੀਆਂ ਬਹੁਤ ਸੌਖੀਆਂ ਨੇ ਬਾਈ, ਪਰ ਉਹਨਾਂ ਦਾ ਬਹੁਤ ਬੁਰਾ ਹਾਲ ਹੈ ਵੀਰੇ ਯਾਰ।
ਹਾਂ, ਵਿੱਚ ਆਰਟਿਸਟ ਨੇ ਰੀਲਾਂ ਦੇ ਮਾਰੇ।
ਰੀਲਾਂ ਦੇ ਮਾਰੇ ਮੈਂ ਜੋ ਉੱਧਰ ਵਗ ਗਏ, ਉੱਧਰ ਵਗ ਗਏ।
ਉਹ ਫਿਰੋਜ਼ਪੁਰ ਜਿਹੜੀ ਫਿਰੋਜ਼ਪੁਰ ਇੰਟਰਵਿਊ ਹੋਈ ਸੀ, ਉਹ ਬਾਪੂ ਕਿਵੇਂ ਰੋ ਰਿਹਾ ਸੀਗਾ ਵੀ ਅਸੀਂ ਪੰਜ ਸੌ ਜਾਣੇ ਦਾ ਲੰਗਰ ਬਣਾ ਕੇ ਲਿਆਏ ਆ, ਗੁਲਾਬ ਸਾਲਾ ਹੁਣੀ ਟੱਪ ਗਿਆ ਕਿਸ਼ਤੀਆਂ ਲੈ ਕੇ।
ਹਾਂ। ਹਾਂਜੀ, ਬਿਲਕੁਲ ਬਿਲਕੁਲ। ਹਾਂ, ਬਹੁਤ ਕਿਸ਼ਤੀਆਂ ਲੈ ਕੇ।
ਤੁਸੀਂ ਐਂ ਦੇਖੋ, ਲਿਫਾਫਿਆਂ 'ਚ ਜੇ ਲੰਗਰ ਪੈਕ ਸੀਗਾ, ਖਰਾਬ ਹੀ ਹੋਇਆ ਹੋਊ, ਕਿੰਨੇ ਜਣਿਆਂ ਦੀ ਮਿਹਨਤ ਲੱਗੀ ਹੋਊਗੀ, ਤੁਸੀਂ ਆਪ ਦੱਸੋ ਕਮੈਂਟਾਂ 'ਚ।
ਬਿਲਕੁਲ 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 ਬਈ, ਅਗਲਾ ਕੋਈ ਸ਼ਰਧਾ ਨਾਲ ਆਉਂਦਾ, ਅਗਲਾ ਸੇਵਾ ਕਰਨ ਚਲੇ, ਸੇਵਾ ਦਾ ਮੌਕਾ ਮਿਲੂ ਸਾਨੂੰ। ਆਹੀ ਹੁੰਦਾ, ਜੇ ਆਪਾਂ ਅੱਜ ਖੜਾਂਗੇ ਇੱਕ ਦੂਜੇ ਦੇ ਨਾਲ, ਫੇਰ ਹੀ ਕੱਲ੍ਹ ਨੂੰ ਗੱਡੀ ਚੱਲਦੀ ਹੈ।
ਜੈ ਜੈ ਬਈ ਯਾਰ।
ਜੇ ਅੱਜ ਆਪਣੇ 'ਤੇ ਪੈ ਗਈ, ਕੱਲ੍ਹ ਨੂੰ ਆਪਣੇ ਨਾਲ ਕੋਈ ਖੜ੍ਹਿਆ ਨਾ ਤਾਂ ਆਪਾਂ ਕਿਵੇਂ ਕਿਸੇ ਨਾਲ ਖੜ੍ਹ ਜਾਂਗੇ ਬਾਈ। ਤਾਂ ਹੀ ਰਲ ਮਿਲ ਕੇ ਸਹਿਯੋਗ ਦਿਓ ਬਈ ਸਾਰਿਆਂ ਨੂੰ, ਜਿੰਨਾ ਜੋਗਾ ਹੋਇਆ ਅਸੀਂ ਵੀ ਕਰੀ ਜਾਂਦੇ ਹਾਂ ਵੀਰੇ। ਪਰ ਅਸੀਂ ਸਾਨੂੰ ਐ ਨਹੀਂ ਵੀ ਅਸੀਂ ਫੋਟੋਆਂ ਦੇ ਭੁੱਖੇ ਨਹੀਂ, ਅਸੀਂ ਸਭ ਫੋਟੋਆਂ ਨਹੀਂ ਖਿਚਾਉਣੀਆਂ। ਅਸੀਂ ਅਸੀਂ ਤਾਂ ਸਗੋਂ ਜਾ ਕੇ ਇਹੀ ਗੱਲ ਕਹਿੰਦੇ ਹਾਂ ਬਾਈ ਵੀ ਕੋਈ ਗੱਲ ਨਹੀਂ ਵੀਰੇ, ਫੋਟੋ ਅਸੀਂ ਖਿਚਾਉਂਦੇ ਨਹੀਂ, ਜੋ ਸਾਡੇ ਤੋਂ ਸ਼ਰਧਾ ਅਸੀਂ ਦੇ ਕੇ ਜਾਂਦੇ ਹਾਂ ਬਸ, ਜੋ ਸਾਡੇ ਤੋਂ ਹੁੰਦੀ ਹੈ, ਕੋਈ ਲੂਣ, ਕੋਈ ਪਾਣੀ, ਕੋਈ ਦਾਲ, ਕੋਈ ਚਾਵਲ, ਕੋਈ ਆਟਾ, ਕੁਛ ਵੀ ਲਾ ਲਓ।
ਹਾਂ, ਜਿੱਦਾਂ ਜੇ ਕਿਸੇ ਨਾਲ ਖੜਨਾ ਹੈ ਬਾਈ, ਐਸ ਲੋੜ ਖੜੋ।
ਹਾਂਜੀ ਹਾਂਜੀ।
ਜਿਵੇਂ ਹੁਣ ਆਪਣੇ ਸੁਖਬੀਰ ਬਾਦਲ ਹੈ ਪੰਜਾਬ 'ਚ ਬਾਈ, ਦੇਖੋ ਕਿੰਨਾ ਕਿੰਨਾ
ਹਾਂ, ਸੁਖਬੀਰ ਬਾਦਲ ਹੈ, ਬਹੁਤ ਵਧੀਆ। ਚੱਲ ਚਾਹੇ ਕਹਿਣ ਨੂੰ ਕਿੰਨਾ ਮਾੜਾ ਲੋਕ ਪਹਿਲਾਂ ਕਹਿੰਦੇ ਸੀਗੇ ਤੇ ਸਰਕਾਰਾਂ ਨੇ ਕਿੰਨਾ ਮਾੜਾ ਕਿਹਾ, ਉਹਨੂੰ ਡਿੱਗ ਗਿਆ ਥੱਲੇ, ਪਰ ਅੱਜ ਦੇ ਟਾਈਮ 'ਚ ਉਹ ਬੰਦਾ ਫੁੱਲ ਸਪੋਰਟ ਕਰ ਰਿਹਾ।
ਦੋ ਦੋ ਲੱਖ ਰੁਪਇਆ, ਚਾਰ ਚਾਰ ਲੱਖ ਰੁਪਇਆ, ਜਿੰਨਾ ਸਹਿਯੋਗ ਹੁੰਦਾ ਉਹਨਾਂ ਦੇ ਰਿਹਾ, ਹਜ਼ਾਰ ਹਜ਼ਾਰ ਲੀਟਰ ਡੀਜ਼ਲ ਦੇ ਰਹੇ ਕਿਸਾਨਾਂ ਨੂੰ।
ਤਿੰਨ ਤਿੰਨ ਲੱਖ ਰੁਪਇਆ ਹੋਰ। ਬਿਲਕੁਲ ਬਾਈ ਬਿਲਕੁਲ। ਡੀਜ਼ਲ, ਹਾਂ ਬਿਲਕੁਲ ਬਾਈ, ਬਿਲਕੁਲ।
ਹੋਰ ਵਿਚਾਰਾ ਕੀ ਕਰੇ? ਆ ਭਗਵੰਤ ਮਾਨ ਦੇਖ ਲਓ, ਜਿੱਦੇ ਦਾ ਜਿੱਤਿਆ ਘਰੇ ਬੈਠਾ, ਬਾਕੀ ਵਿਆਹ ਕਰਾ ਲਿਆ ਰਹਿੰਦਾ ਖੁੰਦਾ
ਭੈਣ ਘਰੇ ਕਿੱਥੇ, ਹਾਂ ਉਹ ਜਮੀ ਫੱਟੀ ਮੇਸ ਹੋ ਗਈ।
ਜਮੀ ਗੱਡੀ ਬੋਝਦੀ।
ਉਹਦੀ ਜਿਹੜੀ ਕੁੜੀ ਸੀਗੀ, ਉਹਨੇ ਕੱਲ੍ਹ ਪਰਸੋਂ ਬਿਆਨ ਦਿੱਤਾ ਵੀ ਇਹ ਕੀ ਦੇਸ਼ ਨੂੰ ਬਚਾਊਗਾ ਜਿਹੜਾ ਘਰ ਹੀ ਨਹੀਂ ਬਚਾ ਸਕਦਾ। ਦਾਰੂ ਪੀ ਕੇ ਤਾਂ ਕਹਿੰਦਾ ਉਹਨੂੰ ਪਤਾ ਨਹੀਂ ਲੱਗਦਾ ਵੀ ਭੈਣ ਚੋ ਵੀ ਘਰ ਕਿਵੇਂ ਚਲਾਉਣਾ, ਆਪਦਾ ਘਰ ਤਾਂ ਚਲਾ ਨਹੀਂ ਸਕਦਾ ਚਾਰ ਜੀ ਦਾ, ਵੀ ਕੀ ਦੇਸ਼ ਚਲਾਊਗਾ।
ਹਾਂ, ਸਹੀ ਗੱਲ ਹੈ ਬਈ, ਸਹੀ ਗੱਲ ਹੈ।
ਬਾਕੀ ਉਹਦੀ ਮ ਮਤਲਬ ਘਰ ਦੀ ਹੈ ਜਿਹੜੀ ਭਗਵੰਤ ਮਾਨ ਦੀ, ਉਹ ਤਾਂ ਸਾਹਮਣੇ ਨਹੀਂ ਆ ਰਹੀ। ਜਦੋਂ ਉਹ ਆਊਗੀ ਫੇਰ ਪਤਾ ਲੱਗੂਗਾ ਵੀ ਗੱਲਾਂ ਕੀ ਨਿਕਲਦੀਆਂ ਨੇ।
ਹਾਂ, ਬਾਕੀ ਆਪਣੇ
ਬਾਕੀ ਉਹ ਕੇ ਕੇਜਰੀਵਾਲ ਨੂੰ ਤਾਂ ਭੈਣ ਚੋਦ ਨੂੰ ਵੜਨ ਨਾ ਦਿਓ ਉੱਥੇ। ਕੇਜਰੀਵਾਲ ਨੂੰ ਸਾਲੇ ਨੂੰ ਵੜਨ ਨਾ ਦਿਓ ਭਈਏ ਨੂੰ ਭੈਣ ਚੋਦ ਨੂੰ।
ਵੋਟ ਦੇਣੀ ਹੈ, ਸਭ ਕੁਝ ਆਪਦੀ ਵੋਟ ਦੇ ਦੇਖ ਕੇ ਦਿਓ ਬਾਈ, ਤੁਹਾਨੂੰ ਸਾਰਿਆਂ ਨੂੰ ਅਧਿਕਾਰ ਹੈ ਆਪਦੀ ਵੋਟ ਦਾ।
ਹਾਂ ਬਿਲਕੁਲ ਬਾਈ ਬਿਲਕੁਲ, ਹੁਣ ਮੇਰੀ ਬਿਲਕੁਲ ਬਾਈ, ਜੇ ਹੈਲਪ ਲੈਣੀ ਹੈ ਆਪਦੇ ਆਪ ਦੇ ਪੰਜਾਬ ਦੇ ਬੰਦਿਆਂ ਤੋਂ ਲਓ, ਹਰਿਆਣੇ ਤੋਂ ਲਓ, ਰਾਜਸਥਾਨ ਤੋਂ ਲਓ, ਪਰ ਭਈਏ ਦੀ ਨਾ ਲਓ ਭੈਣ ਚੋਦ ਦੀ। ਭਈਆਂ ਕਾਹਦੇ ਵਾਸਤੇ ਭਈਆਂ ਨਾਲ ਚੱਲਣਾ? ਦਿੱਲੀ ਦੀ ਜਮੇ ਨਾ, ਜੋ ਦਿੱਲੀ ਤਾਂ ਆਪਣੇ ਪਹਿਲਾਂ ਹੀ ਖਿਲਾਫ ਹੈ, ਆਪਾਂ ਦਿੱਲੀ ਦੇ ਬੰਦਿਆਂ ਨੂੰ ਕਿਉਂ ਵਾੜੀਏ ਬਾਈ?
ਜਾਇਜ਼ ਗੱਲ ਬਈ ਤੁਹਾਡੀ।
ਦਿੱਲੀ ਦੇ ਬੰਦਿਆਂ ਨੂੰ ਕਿਉਂ ਵਾੜੀਏ? ਦਿੱਲੀ ਦੇ ਬੰਦਿਆਂ ਨੂੰ ਵੜਨ ਦੇ ਸਾਲਿਆਂ ਨੂੰ ਕੱਢੋ ਜੂਤ ਮਾਰ ਕੇ। ਚਲੋ ਬਾਈ, ਬਿਲਕੁਲ ਬਾਈ ਬਿਲਕੁਲ।
ਮਾੜਾ ਮੋਟਾ ਤਾਂ ਸੋਚੋ ਯਾਰ ਤੁਸੀਂ ਯਾਰ ਕੋਈ। ਆ ਹੁਣ ਅੱਗੇ ਦੋ ਹਜ਼ਾਰ ਸਤਾਈ ਚ ਵੋਟਾਂ ਹੋਣਗੀਆਂ, ਜਿਵੇਂ ਆਪਣਾ ਅੰਮ੍ਰਿਤਪਾਲ ਹੈ, ਦੇਖੋ ਚਾਰ ਲੱਖ ਵੋਟ ਤੇ ਜਿੱਤਿਆ ਨਾ ਅੰਦਰ ਬੈਠਾ, ਜੇ ਕੋਈ ਗੱਲਬਾਤ ਹੈਗੀ ਸੀ ਤਾਂ ਹੀ ਜਿੱਤਿਆ।
ਵੋਟਾਂ ਹੋਣਗੀਆਂ। ਹਾਂ ਬਿਲਕੁਲ ਬਿਲ ਬਿਲਕੁਲ ਬਾਈ ਬਿਲਕੁਲ ਜਿੱਤਿਆ। ਬਿਲਕੁਲ ਬਾਈ, ਲੋਕ ਚਾਹੁੰਦੇ ਸੀਗੇ ਸਹੀ ਨੂੰ ਸਹੀ ਆ, ਉਹ ਗਲਤ ਨੂੰ ਗਲਤ ਹੈ, ਲੋਕਾਂ ਦੇ ਹੱਕ 'ਚ ਖੜਦਾ।
ਹਾਂ, ਵੱਧ ਤੋਂ ਵੱਧ ਆਪਣੇ ਭਾਈ ਅੰਮ੍ਰਿਤਪਾਲ ਦੀ ਸਪੋਰਟ 'ਚ ਖੜੋ, ਉਹਨੂੰ ਦੋ ਹਜ਼ਾਰ ਸਤਾਈ 'ਚ ਬਾਹਰ ਕੱਢੋ, ਦੋ ਹਜ਼ਾਰ ਸਤਾਈ ਦਾ ਸੀ ਐਮ ਬਣਾਓ
ਹਾਂ, ਕੋਸ਼ਿਸ਼ ਕਰੋ। ਇਹ ਸਰਕਾਰਾਂ ਵੀ ਸਾਰੀਆਂ ਭੇਡ ਚਾਲਾਂ ਨੇ ਜਿਹੜੇ ਅੰਦਰ ਸੱਟ ਰੱਖੇ ਆ ਵੀ ਹੁਣ ਇਹ ਸਰਕਾਰਾਂ ਦਾ ਇਹੀ ਕੰਮ ਹੈ, ਜਦੋਂ ਸਰਕਾਰ ਦੇ ਕੋਈ ਖਿਲਾਫ ਹੋ ਜਾਂਦਾ ਚੱਕ ਕੇ ਉਦੋਂ ਅੰਦਰ ਮਾਰਦੇ ਬਾਈ, ਭਾਵੇਂ ਤੂੰ ਹੈ ਭਾਵੇਂ ਮੈਂ ਆ।
ਬਸ। ਹਾਂ,
ਅਤੇ ਜਿਹੜਾ ਚੰਗਾ ਕੰਮ ਕਰਦਾ ਪੰਜਾਬ ਦੇ ਵਾਸਤੇ, ਉਹਨੂੰ ਪਤਾ ਵੀ ਜੇ ਇਹਨਾਂ ਦੀ ਸਰਕਾਰ ਆ ਗਈ, ਖਾਲਿਸਤਾਨ ਸਰਕਾਰ ਆ ਗਈ, ਖਾਲਿਸਤਾਨ ਬਣ ਗਈ, ਤਾਂ ਕੱਲ੍ਹ ਨੂੰ ਸਾਡਾ ਕੀ ਬਣੂਗਾ, ਸਾਨੂੰ ਟੈਕਸ ਕਿੱਥੋਂ ਆਊਗਾ?
ਉਹ ਤਾਂ ਇੱਕ ਨਾ ਇੱਕ ਦਿਨ ਬਣਨੀ ਆ ਉਹ ਤਾਂ।
ਬਣ ਉਹ ਬਣਨੀ ਹੈ ਬਣਨੀ ਹੈ ਬਾਈ।
ਜਿਵੇਂ ਕਿ ਅਮਰੀਕਾ 'ਚ ਦੇਖੋ ਯਾਰ, ਟਰੰਪ ਹੈ, ਕਿੰਨਾ ਸੋਚ ਰਿਹਾ ਯਾਰ ਅਗਲਾ।
ਹਾਂ ਬਿਲਕੁਲ ਬਾਈ, ਬਿਲਕੁਲ ਬਾਈ ਬਿਲਕੁਲ।
ਅਗਲਾ ਕਹਿ ਰਿਹਾ ਵੀ ਅਸੀਂ ਤੁਹਾਡਾ ਖਾਲਿਸਤਾਨ ਦੇਵਾਂਗੇ ਤੁਹਾਨੂੰ ਯਾਰ।
ਬਿਲਕੁਲ ਬਾਈ ਬਿਲਕੁਲ। ਬਾਕੀ ਝੰਡਾ ਚੜ੍ਹਦਾ ਵੀਰੇ ਖਾਲਿਸਤਾਨ ਦਾ ਉੱਥੇ, ਬਰੋਬਰ ਚੜ੍ਹਦਾ ਝੰਡਾ।
ਹਾਂ, ਖਾਲਿਸਤਾਨ ਦਾ ਝੰਡਾ ਚੜ੍ਹਦਾ, ਬਰੋਬਰ ਚੜ੍ਹਦਾ।
ਹਨਾ।
ਆਪਣੇ ਦੀਪ ਸਿੱਧੂ ਨੇ ਚਾੜਿਆ ਸੀ।
ਹਾਂ, ਲੈ ਉਹ ਵਿਚਾਰਾ ਅੱਜ ਹੈ ਨਹੀਂ ਦੁਨੀਆ 'ਤੇ।
ਨਹੀਂ ਹੈਗਾ ਦੁਨੀਆ ਤੇ, ਸਿੱਧੂ ਸੀ, ਸਿੱਧੂ ਵੀ ਨਹੀਂ ਦੁਨੀਆ ਤੇ।
ਹੂੰ, ਸਿੱਧੂ ਸੀ ਨਾਲੇ ਬਾਈ। ਹਾਂ,
ਸੰਦੀਪ ਨੰਗਲ ਅੰਬੀਆਂ ਵਾਲਾ ਸੀਗਾ, ਉਹ ਵੀ ਨਹੀਂ ਦੁਨੀਆ ਤੇ।
ਅੰਬੀਆਂ ਵਾਲਾ ਸੀਗਾ ਬਾਈ, ਉਹ ਵੀ ਨਹੀਂ ਹੈਗਾ। ਸਿੱਧੂ ਮੂਸੇ ਵਾਲਾ ਹੋ ਗਿਆ।
ਮੂਸੇ ਵਾਲਾ ਹੋ ਗਿਆ ਬਾਈ, ਹੁਣ ਆਵਾਜ਼ ਨਹੀਂ ਚੱਕਣ ਦਿੰਦੇ।
ਅੱਜ ਜੇ ਸਿੱਧੂ ਮੂਸੇ ਵਾਲਾ ਹੁੰਦਾ ਨਾ ਬਾਈ, ਅੱਜ ਟਰੈਕਟਰ ਉਹਦਾ ਜੱਟ ਦਾ ਵਿੱਚ ਹੀ ਖੜਿਆ ਹੁੰਦਾ, ਪਾਣੀ ਦੇ ਵਿੱਚ ਹੀ ਖੜਿਆ ਹੁੰਦਾ, ਆਪ ਚਲਾਉਂਦਾ।
ਹਾਂ, ਕਿੱਥੇ ਹੁਣ ਕਿੱਥੇ ਹੁਣ ਬਾਪੂ ਜੀ ਵਿਚਾਰੇ ਆਪ ਲੈ ਕੇ ਗਏ, ਵੀਡੀਓਆਂ ਪਾਉਂਦਾ ਹੈ।
ਬਿਲਕੁਲ, ਕਿੱਥੇ ਬਾਪੂ ਆਪ ਉਹਨਾਂ। ਹਾਂ,
ਲੋਕ ਕਮੈਂਟਾਂ 'ਚ ਗੁਲਾਬ ਗੁਲਾਬ ਕਰੀ ਜਾਂਦੇ ਨੇ। ਗੁਲਾਬ ਹੈ ਕੀ ਯਾਰ? ਤੁਸੀਂ ਮੈਨੂੰ ਆਹ ਗੱਲ ਦਾ ਜਵਾਬ ਦਿਓ।
ਅੱਜ ਖੜਿਆ ਨਹੀਂ, ਕੱਲ ਉਹਨੇ ਬੰਦੇ ਨੇ, ਗੁਲਾਬ ਨੇ ਪੋਸਟ ਪਾਈ ਹੈ ਵੀ ਇੱਕ ਮਹੀਨੇ ਵਾਸਤੇ ਮੈਂ ਬਾਹਰ ਚੱਲਿਆ,
ਅੱਜ ਖੜਿਆ ਨਹੀਂ। ਹਾਂ, ਆਹ ਗੱਲ ਹੋਰ ਸੁਣੋ, ਉਹਨੇ ਸੋਚਿਆ ਵੀ ਕੋਈ ਵਿਵਾਦ ਨਾ ਛਿੜ ਜੇ।
ਵੀ ਮੈਂ ਬਾਹਰ ਚੱਲਿਆ, ਵੀ ਇੱਕ ਮਹੀਨੇ, ਹਾਂ ਵੀ ਇੱਕ ਮਹੀਨੇ ਬਾਅਦ ਮਿਲਦਾ ਮੈਂ। ਮਾੜਾ ਜਿਹਾ ਰੌਲਾ ਹੋਇਆ, ਉਹ ਤੋਂ ਡਰਦਾ ਮਾਰਾ ਭੱਜ ਗਿਆ ਜਾਂ ਊਂ ਲੁਕਦਾ ਮਾਰਾ ਲੋਕਾਂ ਤੋਂ ਵੀ ਭੈਣ ਚੋ ਕੁਛ ਦੇਣਾ ਨਾ ਪੈ ਜੇ।
ਯਾਰ ਜੇ ਗੱਲ ਕਰਨੀ ਯਾਰ ਕੋਈ ਬੰਦਿਆਂ ਵਾਲੀ ਕਰੋ।
ਬੰਦਿਆਂ ਵਾਲੀ ਕਰੋ ਵੀਰੇ। ਪਰ ਇਹ ਕੀ ਗੱਲ ਹੋਈ, ਕੱਲ ਪੋਸਟ ਪਾਈ ਹੈ, ਲਿਖ ਕੇ ਪਾਇਆ ਉਹਨੇ ਲਹਿਦਾ ਵੀ ਬਾਈ ਮੈਨੂੰ ਮਾਫ ਕਰੋ, ਇੱਕ ਮਹੀਨੇ ਵਾਸਤੇ ਮੈਂ ਬਾਹਰ ਚੱਲਿਆ, ਇੱਕ ਮਹੀਨੇ ਬਾਅਦ ਫਿਰ ਮੁੜਦੇ ਆ, ਪਿੰਡ ਮਿਲਦੇ ਆ।
ਐਡੀ ਬਾਹਰ ਜਾਣ ਵਾਲਾ ਕੀ ਫਸ ਗਿਆ ਸੀ? ਕੱਲ ਤਾਂ ਸੇਵਾ ਕਰਨ ਗਿਆ ਸੀ, ਉਧਰ ਨਾਲੇ ਬਾਪੂ ਜੀ ਨੇ ਸੇਵਾ ਸਮਾਰ ਕੇ ਦਿੱਤੀ ਹੈ ਇੰਟਰਵਿਊ 'ਚ।
ਹਾਂ, ਬਹੁਤ ਸਮਾਰ ਕੇ ਦਿੱਤੀ ਹੈ। ਬਿਲਕੁਲ ਬਾਈ, ਬਿਲਕੁਲ।
ਜਿੰਨੇ ਕੁ ਇਹਨਾਂ ਦਾ ਮਾਨ ਸਨਮਾਨ ਹੁੰਦਾ ਨਾ, ਇੰਨੇ ਕੁ ਇਹ ਜੋਗੇ ਨੇ, ਇੰਨਾ ਕੁ ਇਹਨਾਂ ਦਾ ਬਣਦਾ ਹੈ,
ਜੋਗੇ ਨੇ, ਬਣਦਾ ਬਈ ਬਣਦਾ, ਵੱਧ ਬਣਦਾ ਸਗੋਂ, ਜਿਹੜਾ ਹਾਲੇ ਬਹੁਤ ਘੱਟ ਦਿੰਦੇ ਨੇ ਲੋਕ।
ਵੱਧ ਬਣਦਾ, ਹਲੇ ਕਮੀ ਰਹਿੰਦੀ ਹੈ, ਹਲੇ ਛਿੱਤਰ ਲਾਉਣੇ ਸੀ।
ਲੋਕ ਪਤਾ ਨਹੀਂ ਕਿਹੜੇ ਮੂੰਹ ਨੂੰ ਚੁੱਪ ਕਰ ਜਾਂਦੇ ਬਾਈ, ਪਰ ਬਣਦਾ ਸਨਮਾਨ ਵੱਧ ਬਣਦਾ ਇਹਨਾਂ ਦਾ।
ਹਾਂ, ਮੈਂ ਐਂ ਕਹਿਣਾ ਵੀ ਗੁਲਾਬ ਵਰਗਿਆਂ ਦੇ ਪੱਲੇ ਹੈ ਕੀ? ਇਹ ਸਾਲੇ ਵਗ ਜਾਂਦੇ ਨੇ ਰੀਲਾਂ ਬਣਾਉਣ ਵਾਸਤੇ, ਸੇਵਾ ਕਰਦੇ ਨੇ ਪੰਜਾਬ।
ਹੂੰ ਬਿਲਕੁਲ ਬਈ। ਹੁਣ ਆਹ ਜੱਸ ਬਾਜਵਾ ਹੈ, ਉਹਦੀ ਕੋਈ ਭਾਵੇਂ ਰੀਲ ਆ ਗਈ, ਪਰ ਜ਼ਿਆਦਾ ਮੈਂ ਰੀਲਾਂ ਨਹੀਂ ਦੇਖੀ ਬੰਦੇ ਦੀਆਂ।
ਹਾਂ।
ਫੁੱਲ ਸੇਵਾ ਕਰ ਰਿਹਾ, ਪਹੁੰਚੇ ਤਾਂ ਟੰਗ ਰੱਖੇ ਬੰਦੇ ਨੇ, ਚੱਪਲਾਂ ਪੈਰੀਂ ਪਾਈ ਰੱਖੀਆਂ, ਬੰਦੇ ਨੇ ਫੁੱਲ ਸਪੋਰਟ ਕਰ ਰਿਹਾ।